On air ਦੇਖ ਰਹੇ ਹੋ ਤੁਸੀਂ ਤੇ ਤੁਹਾਡੇ ਨਾਲ ਮੈਂ ਕਰੁਣਾ ਸ਼ਰਮਾ। ਤਾਂ Lakkadbaggey Web Series ਦੇ ਤਿੰਨ ਐਪੀਸੋਡਸ ਜੋ ਨੇ ਉਹ ਰਿਲੀਜ਼ ਹੋ ਚੁੱਕੇ ਨੇ। ਤਾਂ
ਮਿਲਦਾ ਕੁਝ ਨਹੀਂ।
ਹਮੇਸ਼ਾ ਵੱਖਰੇ ਵੱਖਰੇ ਕਿਰਦਾਰ ਕਰਦਾ ਰਹਾ, ਸੋ ਇਸ 'ਚ ਮੇਰਾ ਬਹੁਤ ਵੱਖਰਾ ਕਿਰਦਾਰ ਹੈ, ਬਹੁਤ ਅਲੱਗ ਕਰੈਕਟਰ ਆ ਮੇਰਾ।
ਤਾਂ ਜੋ ਚਿਹਰੇ ਦੇ ਉੱਤੇ ਖੁਸ਼ੀ ਹੈ, ਉਹ ਸਭ ਕੁਝ ਬਿਆਨ ਕਰ ਰਹੀ ਹੈ ਕਿ ਅੱਜ ਤੁਸੀਂ ਕਿੰਨੇ ਖੁਸ਼।
ਐਕਸਪੀਰੀਅੰਸ ਜਿੱਦਾਂ ਦਾ ਸੀਗਾ, ਉਦਾਂ ਦਾ ਹੀ ਤੁਹਾਨੂੰ ਜ਼ਾਇਕਾ ਦਿਖੂਗਾ, ਉਦਾਂ ਦੇ ਹੀ ਕੱਟਸ, ਉਦਾਂ ਦੇ ਸੀਨ, ਉਦਾਂ ਦੀ ਰੌਨੈਸ ਦਿਖੂਗੀ।
ਅਰਜਨ, ਕਿੰਨਾ ਰਿਸਕੀ ਕੰਮ ਆ, ਤੈਨੂੰ ਇਹ ਸੌਖਾ ਲੱਗਦਾ?
ਕਾਫੀ ਮਲਟੀਪਲ ਲੋਕੇਸ਼ਨ ਹੈ, Punjab ਦਾ ਟੈਕਸਚਰ ਹੈ, Punjab ਦੇ ਰੰਗ ਦਿਖੇ ਹੈ ਸੀਰੀਜ਼ ਦੇ ਵਿੱਚ।
ਜਿਹੜਾ ਬੰਦਾ ਮਿਹਨਤ ਕਰਦਾ। ਐਂਡ ਦੂਜੀ ਗੱਲ ਇਹ ਆ ਜੀ, ਮੈਂ ਆਪਾਂ ਲਾਈਫ ਬਾਰੇ ਸੋਚੀਏ ਤੇ ਤੁਹਾਡੇ ਪੜ੍ਹਾਈ ਠੀਕ ਆ, ਕੰਮ ਆਉਂਦੀ ਆ, ਪਰ ਤੁਹਾਡੇ ਅਸਲੀ ਐਕਸਪੀਰੀਅੰਸ ਜਦੋਂ ਤੁਸੀਂ ਦੁਨੀਆ ਦੇ ਵਿੱਚ ਵਿਚਰਦੇ ਹੋ ਨਾ, ਉਹ ਕਈ ਵਾਰੀ ਪੜ੍ਹਾਈ ਤੋਂ ਵੱਖਰੇ ਨੇ।
Lakkadbaggey Web Series ਦੇਖ ਕੇ ਇਹ ਸਵਾਲ ਖੜੇ ਕਰੂਗੀ ਆਡੀਅੰਸ ਨੂੰ, ਸਿਸਟਮ ਨੂੰ। ਉਹ ਸਵਾਲ ਆਪਾਂ ਨੇ ਫੜਨੇ ਨੇ, ਬੜੇ ਮੈਸੇਜ ਨੇ। ਇਹ ਲੋਕਾਂ ਨੂੰ ਇਹ ਛੱਡ ਕੇ ਜਾਊਗੀ, ਜੇ ਇਹ ਚੀਜ਼ ਐ ਹੋ ਰਹੀ ਆ ਤਾਂ ਇਹ ਕਿਉਂ ਹੋ ਰਹੀ ਹੈ, ਜੇ ਅਸੀਂ ਵੀ ਸਕੈਮ ਕਰ ਰਹੇ ਹਾਂ ਤਾਂ ਅਸੀਂ ਕਿਉਂ ਕਰ ਰਹੇ ਹਾਂ। ਤੇ ਕਿਵੇਂ ਲੱਗੀ ਉਹ ਵੀ ਜ਼ਰੂਰ ਦੱਸਣਾ, ਚੰਗੀ ਲੱਗੀ ਤਾਂ ਵੀ ਦੱਸਿਓ ਤੇ ਮਾੜੀ ਲੱਗੀ ਉਹ ਅਸੀਂ ਆਪਣੀ ਗਲਤੀਆਂ ਸੁਧਾਰਾਂਗੇ।
On Air ਦੇਖ ਰਹੇ ਹੋ ਤੁਸੀਂ ਤੇ ਤੁਹਾਡੇ ਨਾਲ ਮੈਂ ਕਰੁਣਾ ਸ਼ਰਮਾ। ਤਾਂ Lakkadbaggey Web Series ਦੇ ਤਿੰਨ ਐਪੀਸੋਡਸ ਜੋ ਨੇ ਉਹ ਰਿਲੀਜ਼ ਹੋ ਚੁੱਕੇ ਨੇ। ਤਾਂ ਮੇਰੇ ਨਾਲ ਜੋਧ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੋਧ, On Air ਤੇ ਸਵਾਗਤ।
ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਠਾਕ ਹੋ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਬਹੁਤ ਵਧੀਆ ਜੀ।
ਤਾਂ ਤਿੰਨ ਐਪੀਸੋਡਸ ਜੋ ਨੇ ਉਹ ਰਿਲੀਜ਼ ਹੋ ਚੁੱਕੇ ਨੇ ਤੇ ਤਿੰਨ ਦਾ ਜਿਹੜਾ ਇੰਤਜ਼ਾਰ ਆ ਉਹ ਬੇਸਬਰੀ ਦੇ ਨਾਲ ਹੈ, ਤੇ ਕੀ ਕਹਿਣਾ ਚਾਹੋਗੇ?
ਬਸ ਇਹੀ ਕਹਿਣਾ ਚਾਹਾਂਗੇ ਜੀ ਆਡੀਅੰਸ ਨੂੰ ਵੀ ਵੱਧ ਤੋਂ ਵੱਧ ਪਿਆਰ ਦਿਓ, ਦੇਖਿਓ ਤੇ ਕਿਵੇਂ ਲੱਗੀ ਉਹ ਵੀ ਜ਼ਰੂਰ ਦੱਸਣਾ, ਚੰਗੀ ਲੱਗੀ ਤਾਂ ਵੀ ਦੱਸਿਓ ਤੇ ਮਾੜੀ ਲੱਗੀ ਉਹ ਅਸੀਂ ਆਪਣੀ ਗਲਤੀਆਂ ਸੁਧਾਰਾਂਗੇ। ਦੱਸਣਾ ਜ਼ਰੂਰ ਹੈ ਤੇ ਵੱਧ ਤੋਂ ਵੱਧ ਸ਼ੇਅਰ ਕਰਨੀ ਹੈ ਚੀਜ਼, ਕਿਉਂਕਿ ਆਪਾਂ ਕਹਿੰਦੇ ਰਹਿੰਦੇ ਹਾਂ ਚੰਗੀਆਂ ਚੀਜ਼ਾਂ ਆਉਂਦੀਆਂ ਨਹੀਂ ਜੀ, ਚੰਗੀ ਹੁਣ ਬਣਾਈ ਹੈ, ਸੋ ਜ਼ਰੂਰ ਦੇਖਿਓ ਜੀ।
ਪੇਪਰ ਲੀਕ ਸਕੈਮ ਦੇ ਉੱਤੇ ਤੁਹਾਡੀ ਇਹ ਜਿਹੜੀ Web Series ਹੈ ਉਹ ਅ, ਉਹ ਕੰਟੈਂਟ ਹੈ ਨਾ, ਤਾਂ ਬਹੁਤ ਓਰੀਜਨਲ ਕੰਟੈਂਟ ਹੈ, ਬਹੁਤ ਸੱਚਾ ਸੁੱਚਾ ਕੰਟੈਂਟ ਹੈ ਜੋ ਕਿ ਅੱਜ ਕੱਲ੍ਹ ਦੀ ਕਹਾਣੀ ਹੈ ਤੇ ਕਈਆਂ ਦੇ ਨਾਲ ਇਹ ਜਿਹੜੀ ਚੀਜ਼ ਆ ਉਹ ਵਾਪਰਦੀ ਹੈ, ਪਰ ਅਸੀਂ ਚੁੱਪ ਕਰਕੇ ਬਹਿ ਜਾਂਦੇ ਹਾਂ। ਵੱਡੇ ਲੀਡਰਾਂ ਦੇ ਲੀਡਰਸ ਦੇ ਨਾਲ ਮੱਥਾ ਲਾਉਣਾ ਜਾਂ ਵੱਡੀਆਂ ਅ, ਜਿਵੇਂ ਪੋਲਿਟਿਕਸ ਦੇ ਵਿੱਚ ਬੰਦਾ ਇਨਵੋਲਵ ਹੋਣ ਤੋਂ ਡਰਦਾ ਹੈ, ਤਾਂ ਉਸ ਨੂੰ ਲੈ ਕੇ ਤੁਹਾਡਾ ਕੀ ਕਹਿਣਾ ਕਿ ਜੋ ਲੋਕ ਚੁੱਪ ਕਰਕੇ ਬਹਿ ਜਾਂਦੇ ਨੇ, ਆਪਣੀ ਆਵਾਜ਼ ਨਹੀਂ ਚੱਕਦੇ?
ਇਹ ਚੀਜ਼ Lakkadbaggey Web Series ਦੇਖ ਕੇ ਇਹ ਸਵਾਲ ਖੜੇ ਕਰੂਗੀ ਆਡੀਅੰਸ ਨੂੰ, ਸਿਸਟਮ ਨੂੰ। ਉਹ ਸਵਾਲ ਆਪਾਂ ਨੇ ਫੜਨੇ ਨੇ, ਬੜੇ ਮੈਸੇਜ ਨੇ। ਇਹ ਲੋਕਾਂ ਨੂੰ ਇਹ ਛੱਡ ਕੇ ਜਾਊਗੀ, ਜੇ ਇਹ ਚੀਜ਼ ਐ ਹੋ ਰਹੀ ਆ ਤਾਂ ਇਹ ਕਿਉਂ ਹੋ ਰਹੀ ਹੈ, ਜੇ ਅਸੀਂ ਵੀ ਸਕੈਮ ਕਰ ਰਹੇ ਹਾਂ ਤਾਂ ਅਸੀਂ ਕਿਉਂ ਕਰ ਰਹੇ ਹਾਂ, ਇਹ ਸਾਡਾ ਸਿਸਟਮ ਹੀ ਇਹੋ ਜਿਹਾ। ਇਹ Web Series ਇੱਕ ਸਵਾਲ ਖੜੇ ਕਰਕੇ ਜਾਊਗੀ ਵੀ ਕਿਉਂ ਹੁੰਦੀ ਹੈ ਚੀਜ਼, ਕਿਉਂ, ਕੁਐਸਚਨ ਮਾਰਕ।
ਤਾਂ ਤਿੰਨ ਜੋ ਨੇ ਉਹ ਐਪੀਸੋਡਸ ਰਿਲੀਜ਼ ਹੋ ਚੁੱਕੇ ਨੇ, ਤਾਂ ਕਿੰਨੀ ਕੁ ਖੁਸ਼ੀ ਹੈ ਕਿ ਫਾਈਨਲੀ ਜੋ Lakkadbaggey ਹੈ ਉਹ ਕੇਬਲ ਵਨ ਓਰੀਜਨਲ ਤੇ ਰਿਲੀਜ਼ ਹੋ ਚੁੱਕੀ?
ਖੁਸ਼ੀ ਦੇਖੋ ਬਹੁਤ ਜ਼ਿਆਦਾ ਹੈ ਜੀ, ਕਿਉਂਕਿ ਇੱਕ ਬੰਦੇ ਦੀ ਮਿਹਨਤ ਹੁੰਦੀ ਆ ਵੀ ਕਦੋਂ ਦਾ ਲੱਗਿਆ ਹੋਇਆ। ਪਹਿਲਾਂ ਅਸੀਂ ਸਰਦੀਆਂ 'ਚ ਭੱਜੇ ਗਲੀਆਂ 'ਚ, ਇੰਨੀ ਠੰਡ 'ਚ, ਡਾਇਰੈਕਟਰ ਦੀ ਲਾ ਲਓ, ਰਾਈਟਰ ਦੀ ਲਾ ਲਓ, ਹਰੇਕ ਇਕੱਲੇ ਇਕੱਲੇ ਬੰਦੇ ਦੀ ਬਹੁਤ ਮਿਹਨਤ ਲੱਗੀ ਹੋਈ ਹੈ ਇਸ ਵੈੱਬ ਸੀਰੀਜ਼ 'ਤੇ। ਅਸੀਂ ਤਾਂ ਚਲੋ ਬਾਅਦ 'ਚ ਜਿਹੜੇ ਬਰੀਕੀ 'ਚ ਕੰਮ ਕੀਤਾ, ਜਿਨ੍ਹਾਂ ਨੇ ਦੋ ਤਿੰਨ ਸਾਲ ਰਿਸਰਚ ਕੀਤੀ ਇਸ ਸੀਰੀਜ਼ ਲਈ ਵੀ ਕਿਵੇਂ ਪੇਪਰ ਬਣਦੇ ਨੇ, ਕਿੱਥੋਂ ਆਉਂਦੇ ਨੇ, ਕਿਵੇਂ ਸਕੈਮ ਹੁੰਦਾ, ਕੀ ਹਿਸਾਬ ਕਿਤਾਬ ਹੈ, ਇਕੱਲੀ ਇਕੱਲੀ ਚੀਜ਼ ਬਰੀਕੀ 'ਚ ਉਹਨਾਂ ਨੇ ਇੰਨੀ ਮਿਹਨਤ ਕਰੀ, ਇੰਨੀ ਸ਼ਿੱਦਤ ਨਾਲ ਨਿਭਾਇਆ। ਸੋ ਅੱਜ ਇਹ ਉਹ ਵੇਲਾ ਆ ਗਿਆ ਵੀ ਜਦੋਂ ਰਿਲੀਜ਼ ਹੋ ਰਹੀ ਹੈ ਇਹ ਸੀਰੀਜ਼, ਤਾਂ ਖੁਸ਼ੀ ਤਾਂ ਹੁੰਦੀ ਓ ਹੈ ਜੀ।
ਆਪਣੇ ਰੋਲ ਨੂੰ ਲੈ ਕੇ ਵੀ ਥੋੜਾ ਜਿਹਾ ਜ਼ਰੂਰ ਦੱਸੋ, ਕਿਉਂਕਿ ਜੋਧ ਨੂੰ ਅਸੀਂ ਹਮੇਸ਼ਾ ਇੱਕ ਫਨੀ ਕਰੈਕਟਰ ਦੇ ਵਿੱਚ ਦੇਖਿਆ ਵੀ ਜੋਧ ਸਾਰਿਆਂ ਨੂੰ ਹਸਾਉਂਦਾ ਹੈ, ਪਰ ਜੋ ਤੁਹਾਡੇ ਐਪੀਸੋਡਸ ਨੇ ਇਸ ਵਾਰ ਜੋਧ ਦਾ ਕਰੈਕਟਰ ਬਹੁਤ ਅਲੱਗ ਹੈ।
ਹਾਂਜੀ, ਇਸ ਵਾਰ ਮੇਰਾ ਕਰੈਕਟਰ ਬਹੁਤ ਅਲੱਗ ਹੈ। ਪਤਾ ਕੀ ਹੈ, ਸ਼ੁਰੂ ਤੋਂ ਹੀ ਮੈਂ ਆਹੀ ਸੋਚਦਾ ਸੀ ਵੀ ਮੈਂ ਇੱਕ ਚੀਜ਼ ਨਾ ਕਰਾਂ, ਮੈਂ ਹਮੇਸ਼ਾ ਅੱਡ ਅੱਡ ਚੀਜ਼ ਕਰਦਾ ਰਹਾਂ, ਹਮੇਸ਼ਾ ਵੱਖਰੇ ਵੱਖਰੇ ਕਿਰਦਾਰ ਕਰਦਾ ਰਹਾਂ। ਸੋ ਇਸ 'ਚ ਮੇਰਾ ਬਹੁਤ ਵੱਖਰਾ ਕਿਰਦਾਰ ਹੈ, ਬਹੁਤ ਅਲੱਗ ਕਰੈਕਟਰ ਹੈ ਮੇਰਾ, ਹੈਕਰ ਦਾ ਕਰੈਕਟਰ ਹੈ, ਬੜਾ ਸੀਰੀਅਸ ਕਰੈਕਟਰ ਹੈ, ਕਾਮੇਡੀ ਹੈ, ਸਿਚੁਏਸ਼ਨਲ ਕਾਮੇਡੀ ਹੈ, ਮਤਲਬ ਕਰੈਕਟਰ ਕਾਮੇਡੀ ਨਹੀਂ ਹੈਗਾ। ਸੋ ਵਧੀਆ ਲੱਗੂਗਾ ਤੁਹਾਨੂੰ ਦੇਖ ਕੇ, ਮੈਂ ਉਮੀਦ ਕਰਦਾ ਤੁਹਾਨੂੰ ਪਸੰਦ ਆਊਗਾ। ਇੱਕ ਕੋਸ਼ਿਸ਼ ਕੀਤੀ ਹੈ ਕੁਝ ਅੱਡ ਕਰਨ ਦੀ, ਸੋ ਕਬੂਲ ਕਰਿਓ ਜੀ ਸਾਰੇ।
ਬਹੁਤ ਬਹੁਤ ਧੰਨਵਾਦ ਜੋਧ, ਰੱਬ ਕਰੇ ਤੁਹਾਡੀ ਜੋ ਇਹ ਵੈਬ ਸੀਰੀਜ਼ ਹੈ ਲੋਕਾਂ ਦੇ ਵੱਲੋਂ ਭਰਵਾਂ ਹੁੰਗਾਰਾ ਇਸ ਨੂੰ ਮਿਲੇ।
Thank you ਜੀ, thank you. ਰੱਬ ਤੁਹਾਨੂੰ ਵੀ ਤਰੱਕੀਆਂ ਬਖਸ਼ੇ, ਹਮੇਸ਼ਾ ਖੁਸ਼ ਰਹੋ ਜੀ।
ਆਡੀਅੰਸ ਤੱਕ ਬਹੁਤ ਹੀ ਚੰਗਾ ਸੁਨੇਹਾ ਪਹੁੰਚਾ ਰਹੀ ਹੈ Webseries Lakkadbaggey। ਤਾਂ ਰਵਨੀਤ ਕੌਰ ਇਸ ਸਮੇਂ ਸਾਡੇ ਨਾਲ ਮੌਜੂਦ ਨੇ, ਬਹੁਤ ਸੋਹਣਾ ਕਿਰਦਾਰ ਨਿਭਾਇਆ ਹੈ, ਗੱਲਬਾਤ ਕਰਦੇ ਹਾਂ ਤਾਂ ਜੋ ਚਿਹਰੇ ਦੇ ਉੱਤੇ ਖੁਸ਼ੀ ਹੈ ਉਹ ਸਭ ਕੁਝ ਬਿਆਨ ਕਰ ਰਹੀ ਹੈ ਕਿ ਅੱਜ ਤੁਸੀਂ ਕਿੰਨੇ ਖੁਸ਼।
ਬਿਲਕੁਲ ਬਿਲਕੁਲ, ਬੜੇ ਸਾਲਾਂ ਦਾ ਇੰਤਜ਼ਾਰ ਹੈ। ਕੋਈ ਵੀ ਸਾਡਾ ਕੰਮ ਹੁੰਦਾ, ਸਾਨੂੰ ਵਿਆਹ ਜਿੰਨਾ ਚਾਅ ਹੁੰਦਾ ਥੀਏਟਰ ਵਾਲਿਆਂ ਨੂੰ, ਕਿਉਂਕਿ ਸਕਰੀਨ ਜਿਹੜਾ ਮੀਡੀਅਮ ਹੈ ਉਹ ਵੀ ਬੜਾ ਇੰਪੋਰਟੈਂਟ ਮੀਡੀਅਮ ਹੈ। ਆਫਟਰ ਥੀਏਟਰ ਉਹ ਇੱਕ ਬੜਾ ਗੈਪ ਹੋ ਜਾਂਦਾ ਹੈ, ਹਨਾ? ਉਹ ਇੱਕ ਜੱਦੋ ਜਹਿਦ ਬੜੇ ਸਾਲਾਂ ਦੀ ਹੋ ਜਾਂਦੀ ਹੈ ਤੇ ਉਸ ਤੋਂ ਬਾਅਦ ਖੁਸ਼ੀ ਤਾਂ ਲਾਜ਼ਮ ਹੈ।
ਤਿੰਨ ਐਪੀਸੋਡਸ ਰਿਲੀਜ਼ ਹੋ ਚੁੱਕੇ ਨੇ, ਤਿੰਨ ਦਾ ਬੇਸਬਰੀ ਦੇ ਨਾਲ ਹੁਣ ਆਡੀਅੰਸ ਇੰਤਜ਼ਾਰ ਕਰ ਰਹੀ ਹੈ, ਕਿਉਂਕਿ ਇੱਕ ਬਹੁਤ ਜਿਹੜਾ ਉਹ ਨਾ ਕਿਉਰਿਓਸਿਟੀ ਕ੍ਰੀਏਟ ਕਰਤੀ ਹੈ ਤਿੰਨ ਐਪੀਸੋਡਸ ਨੇ, ਤਾਂ ਆਡੀਅੰਸ ਨੂੰ ਕੀ ਕਹਿਣਾ ਚਾਹੋਗੇ?
ਆਡੀਅੰਸ ਨੂੰ ਇੱਕ ਤਾਂ ਬਹੁਤ ਬਹੁਤ ਸ਼ੁਕਰੀਆ ਕਹਿਣਾ ਚਾਹੂੰਗੀ ਤੁਹਾਡੀ ਹੱਲਾਸ਼ੇਰੀ ਲਈ, ਜੇ ਤੁਹਾਨੂੰ ਪਸੰਦ ਆ ਰਹੀ ਹੈ, ਤੇ ਜਿਨ੍ਹਾਂ ਨੇ ਨਹੀਂ ਦੇਖੀ ਪਲੀਜ਼ ਦੇਖੋ। ਕੇਬਲ ਵਨ ਨੇ ਬਹੁਤ ਅੱਛਾ ਅੱਛਾ ਕੰਟੈਂਟ ਲੈ ਕੇ ਆਏ ਹੈ, ਸਾਨੂੰ ਇੰਨਾ ਸੋਹਣਾ ਮੌਕਾ ਦਿੱਤਾ ਹੈ ਤੇ ਡਿਫਰੈਂਟ ਡਿਫਰੈਂਟ ਸਕਰੀਨਸ ਅਵੇਲੇਬਲ ਹੈ। ਇੱਕ ਸਕਰੀਨ, ਦੋ ਸਕਰੀਨ ਤੇ ਤੁਸੀਂ ਦੇਖਣਾ ਚਾਹੋ ਤਾਂ ਮੰਥਲੀ ਉਹ ਜ਼ਰੂਰ ਸਬਸਕ੍ਰਾਈਬ ਕਰਕੇ ਦੇਖੋ ਜ਼ਰੂਰ।
ਥੋੜਾ ਜਿਹਾ ਐਕਸਪੀਰੀਅੰਸ ਵੀ ਜ਼ਰੂਰ ਸਾਂਝਾ ਕਰੋ ਕਿ ਕਾਫੀ ਸਮੇਂ ਦੀ ਮਿਹਨਤ ਹੈ ਤੇ ਕਿਵੇਂ ਦਾ ਐਕਸਪੀਰੀਅੰਸ ਰਿਹਾ, ਕੀ ਕੁਝ ਤੁਹਾਨੂੰ ਪਰਸਨਲੀ ਇਸ ਵੈਬ ਸੀਰੀਜ਼ ਨੂੰ ਬਣਾ ਕੇ ਸਿੱਖਣ ਨੂੰ ਮਿਲਿਆ?
ਹਾਂ, ਐਕਸਪੀਰੀਅੰਸ ਤਾਂ ਬਿਊਟੀਫੁਲ ਹੈ, ਮੈਜੀਕਲ ਐਕਸਪੀਰੀਅੰਸ ਹੈ, ਕਿਉਂਕਿ ਥੀਏਟਰ ਵਾਲੇ ਹੀ ਹੈ ਸਾਰੇ। ਸਾਡੇ ਪ੍ਰੋਡਿਊਸਰ ਜੋ ਅਰਮਨ ਹੈ, ਪਰਮ ਰਿਆਰ ਹੈ, ਰਿਸ਼ਭ, ਪਰਮ ਐਂਡ ਰਿਸ਼ਭ ਜੋ ਮੇਰੇ ਡਾਇਰੈਕਟਰ ਹੈ, ਇਵਨ ਡੀਓਪੀ ਸਰ, ਸਾਰੇ ਥੀਏਟਰ। ਤਾਂ ਫਿਰ ਉਹ ਇੱਕ ਮਾਹੌਲ ਬਣ ਜਾਂਦਾ। ਤੁਹਾਨੂੰ ਪਤਾ ਕਿ ਜਦੋਂ ਇੱਕੋ ਸਕੂਲਿੰਗ ਤੋਂ ਆਉਂਦੇ ਹੋ, ਇੱਕੋ ਸਕੂਲ ਆਫ ਥਾਟ ਤੋਂ ਤੁਸੀਂ ਆਉਂਦੇ ਹੋ, ਤਾਂ ਤੁਹਾਡਾ ਫਿਰ ਨਾ ਬੜਾ ਉੱਦਾਂ ਦਾ ਮਾਹੌਲ ਰਹਿੰਦਾ, ਰੌ ਜਿਹਾ ਮਾਹੌਲ ਰਹਿੰਦਾ। ਤੇ ਉਹ ਬੜੀ ਖੁਸ਼ੀ ਹੋਈ, ਉਹ ਬੜਾ ਮਜ਼ਾ ਆਇਆ ਸਾਨੂੰ ਕੰਮ ਕਰਕੇ ਸਾਰਿਆਂ ਨੂੰ ਇਕੱਠੇ।
ਤੇ ਐਕਸਪੀਰੀਅੰਸ ਜਿੱਦਾਂ ਦਾ ਸੀਗਾ, ਉੱਦਾਂ ਦਾ ਹੀ ਤੁਹਾਨੂੰ ਜ਼ਾਇਕਾ ਦਿਖੂਗਾ, ਉੱਦਾਂ ਦੇ ਹੀ ਕੱਟਸ, ਉੱਦਾਂ ਦੇ ਸੀਨ, ਉੱਦਾਂ ਦੀ ਰੋਨੈਸ ਦਿਖੂਗੀ, ਕਿਉਂਕਿ ਸਾਰੀ ਰੀਅਲ ਲਾਈਫ ਲੋਕੇਸ਼ਨਸ ਹੈ, ਕਾਫੀ ਮਲਟੀਪਲ ਲੋਕੇਸ਼ਨ ਹੈ, Punjab ਦਾ ਟੈਕਸਚਰ ਹੈ, Punjab ਦੇ ਰੰਗ ਦਿਖੇ ਹੈ ਸੀਰੀਜ਼ ਦੇ ਵਿੱਚ। ਤੇ ਮੈਨੂੰ ਬਹੁਤ ਮਜ਼ਾ ਆਇਆ ਕਰਨ 'ਚ, ਕਿਉਂਕਿ ਮੈਂ Punjab ਦੇ ਇੰਟੀਰੀਅਰਸ ਦੇ ਵਿੱਚ ਬਹੁਤ ਘੱਟ ਸ਼ੂਟ ਕੀਤਾ ਤੇ ਮੈਂ ਰਹਿਣ ਵਾਲੀ ਰਾਜਸਥਾਨ ਤੋਂ ਹਾਂ, ਤਾਂ ਮੈਨੂੰ ਤਾਂ ਬਹੁਤ ਹੀ ਸੋਹਣਾ ਲੱਗਿਆ। ਤੇ Punjab 'ਚ ਬੜੇ ਇਮੋਸ਼ਨਲ ਆਪਾਂ ਲੋਕ ਆ ਸਾਰੇ ਤੇ ਹੱਲਾਸ਼ੇਰੀ ਦਿੰਦੇ ਆ। ਈਵਨ ਆਪਾਂ ਸ਼ੂਟ ਤੇ ਵੀ ਲੋਕਾਂ ਨੇ ਬੜਾ ਸਾਥ ਦਿੱਤਾ, ਜਿਹੜੇ ਲੋਕੇਸ਼ਨਸ ਤੇ ਆਪਾਂ ਸ਼ੂਟ ਕਰ ਰਹੇ ਸੀਗੇ, ਤੇ ਬੜਾ ਪਿਆਰ ਦਿੰਦੇ ਆ ਸਿਨੇਮਾ ਨੂੰ, ਤੇ ਉਹ ਬੜੀ ਖੁਸ਼ੀ ਵਾਲੀ ਗੱਲ ਹੈ।
ਰਾਜਸਥਾਨ ਦੇ ਰਹਿਣ ਵਾਲੇ ਕਿਹਾ ਤੁਸੀਂ, ਪਰ ਪੰਜਾਬੀ ਤੁਹਾਡੀ ਇੰਨੀ ਸੋਹਣੀ ਹੈ, ਇਸ ਇਹ ਕਿਵੇਂ?
ਰਾਜਸਥਾਨ ਪੰਜਾਬੀ ਰਹਿੰਦੇ ਆ, ਮੈਂ ਸ਼੍ਰੀ ਗੰਗਾਨਗਰ ਰਾਜਸਥਾਨ ਤੋਂ ਆ, ਮੈਨੂੰ ਲਿਖਣੀ ਪੜ੍ਹਨੀ ਆਉਂਦੀ ਹੈ।
ਫਿਰ ਵੀ ਥੋੜਾ ਜਿਹਾ ਟੱਚ ਆ ਜਾਂਦਾ ਹੈ ਫਿਰ ਵੀ, ਬਟ ਤੁਹਾਨੂੰ ਸੁਣ ਕੇ ਜਮਾ ਨਹੀਂ ਲੱਗਿਆ ਵੀ ਇਹ ਮਤਲਬ ਰਾਜਸਥਾਨ ਦੇ ਤੁਸੀਂ ਐ ਵੀ ਇੱਥੋਂ ਦੇ ਹੀ ਹੋ।
ਨਹੀਂ ਨਹੀਂ, ਇੱਥੋਂ ਹੀ ਹੈ। ਮੇਰੇ ਗ੍ਰੇਟ ਗ੍ਰੈਂਡਫਾਦਰਸ, ਸਾਡਾ ਪੁਰਾਣਾ ਘਰ ਜ਼ਮੀਨ ਇੱਥੇ ਵੀ ਹੈ, ਜਲੰਧਰ ਕੋਲ ਕਪੂਰਥਲੇ, ਜਿਹੜਾ ਸਾਡਾ ਪੁਰਾਣਾ ਪਿੰਡ ਹੈ ਉੱਥੇ ਹੈ। ਤੇ ਟੱਚ ਕਿਉਂ ਨਹੀਂ ਆਊਗਾ, ਅਸੀਂ ਤਾਂ ਪਾਣੀ ਵੀ Punjab ਦਾ ਪੀਂਦੇ ਹਾਂ, ਸਾਡੀਆਂ ਫਸਲਾਂ ਨੂੰ ਪਾਣੀ Punjab ਦਾ ਲੱਗਦਾ। ਤੇ ਇੱਕ ਹੀ ਗੱਲ ਹੈ, ਪੰਜ ਮਿੰਟ ਦੂਰ ਬਾਰਡਰ ਹੈ, ਸਾਨੂੰ ਅਸੀਂ Punjab ਦਾ ਹਿੱਸਾ ਹੀ ਲੱਗਦੇ ਹਾਂ। ਈਵਨ politics ਦੀ ਗੱਲ ਨਹੀਂ ਕਰਨੀ ਚਾਹੀਦੀ, ਪਰ ਕਈ ਵਾਰ ਉਹ ਰਾਜਸਥਾਨ ਵਾਲੇ ਵੀ ਰਾਜਸਥਾਨ 'ਚ ਕਾਊਂਟ ਨਹੀਂ ਕਰਦੇ ਗੰਗਾ ਨਗਰ ਨੂੰ।
ਇਹ ਗੱਲ ਬਹੁਤ ਤੁਸੀਂ ਸਹੀ।
ਤੇ ਉਹਨਾਂ ਦੀ ਹੱਲ ਹਾਂ, ਉਹਨਾਂ ਨੂੰ ਐਪਰੀਸ਼ੀਏਟ ਕਰਨਾ ਬਹੁਤ ਜ਼ਰੂਰੀ ਹੈ, ਕਿਉਂਕਿ ਬਹੁਤ ਸਾਰੇ ਪੰਜਾਬੀ ਹੈ, ਬਹੁਤ ਸਾਰੇ ਪਿੰਡ ਹੈ ਸਾਡੇ, ਤਿੰਨ ਸੌ ਪਿੰਡ ਹੋਣਗੇ ਜਿਹਦੇ ਵਿੱਚ ਬਹੁਤ ਪੰਜਾਬੀ ਪਿੰਡ ਹੈ ਗੰਗਾਨਗਰ ਦੇ ਵਿੱਚ। ਵਸਾਏ ਹੀ ਉਹਨਾਂ ਨੇ ਹੈ ਗੰਗਾਨਗਰ, ਹੈ ਨਾ, ਜਦੋਂ ਇਹ ਉੱਨੀ ਸੌ ਤੇਈ ਦੇ ਲਗਭਗ ਜਦੋਂ ਵਸਾਇਆ ਗਿਆ ਸੀ, ਤੇ ਗੰਗ ਸਿੰਘ ਨੂੰ ਇਹੀ ਕਿਹਾ ਗਿਆ ਸੀਗਾ ਕਿ ਤੁਸੀਂ ਜ਼ਮੀਨਾਂ ਤਾਂ ਕੱਟ ਲਈਆਂ, ਇਹਨਾਂ ਨੂੰ ਵਸਾਊਗਾ ਕੌਣ? ਤੇ ਕਹਿੰਦੇ ਸੀ ਪੰਜਾਬੀਆਂ ਨੂੰ ਸੱਦ ਲਓ, ਤੇ Punjab ਹੀ ਬਣਾਤਾ ਰਾਜਸਥਾਨ ਦਾ ਵੀ ਉਸ ਏਰੀਆ, ਉਹ ਬਹੁਤ ਹੀ Punjab ਵਰਗਾ ਲੱਗਦਾ, ਜ਼ਮੀਨਾਂ, ਫਸਲਾਂ ਸਾਡੀਆਂ ਸਾਰੀਆਂ, ਤੇ ਜ਼ਾਇਕਾ, ਗੱਲ ਕਰਨ ਦਾ ਤਰੀਕਾ, ਮਾਝਾ ਮਾਲਵਾ ਦੁਆਬਾ ਸਾਰੇ ਹੀ ਉੱਥੇ ਹੈ। ਮੈਂ ਇੱਥੇ ਫਿਰ ਵੀ ਇਹ ਸੁਣਦੀ ਹਾਂ ਕਿ ਇੱਕ ਪਰਟੀਕੂਲਰ ਏਰੀਆ ਚੋਂ ਲੋਕ ਆਉਂਦੇ ਆ, ਹੈ ਨਾ, ਤੇ ਪੁੱਛ ਲੈਂਦੇ ਇੱਕ ਦੂਜੇ ਨੂੰ ਵੀ ਹਾਂ ਤੁਸੀਂ ਮਾਝੇ ਮਾਲਵੇ ਦੁਆਬੇ ਦੇ, ਕਿਉਂਕਿ ਪਰ ਅਸੀਂ ਸਕੂਲਾਂ 'ਚ ਜਿੱਥੇ ਪੜ੍ਹੇ ਸਾਡੇ ਤੋਂ ਮਿਕਸ ਹੀ ਰਹੇ ਆ ਸਾਰੇ, ਤੇ ਸਾਨੂੰ ਉਹ ਫਰਕ ਹੀ ਨਹੀਂ ਲੱਗਦਾ।
ਜਾਂਦੇ ਜਾਂਦੇ ਕੀ ਕਹਿਣਾ ਚਾਹੋਗੇ ਲੋਕਾਂ ਨੂੰ, ਜਿਹੜੇ ਤਿੰਨ ਐਪੀਸੋਡ ਤੁਹਾਡੇ ਆਉਣ ਵਾਲੇ ਨੇ ਤੇ ਤਿੰਨ ਰਿਲੀਜ਼ ਹੋ ਚੁੱਕੇ ਨੇ, ਜਾਣ ਲੱਗੇ ਕੀ ਸੁਨੇਹਾ?
ਸੁਨੇਹਾ ਇਹੀ ਹੈ ਜੀ, ਤੁਹਾਡੀ ਹੱਲਾਸ਼ੇਰੀ ਦੀ ਬਹੁਤ ਲੋੜ ਹੈ। ਨਵੇਂ ਨਵੇਂ ਆਰਟਿਸਟ ਹੈ, ਤੁਹਾਨੂੰ ਕੰਮ ਵਧੀਆ ਲੱਗੂਗਾ ਤਾਂ ਤੁਸੀਂ ਦੇਖਿਓ ਜ਼ਰੂਰ, ਇੱਕ ਵਾਰ ਸਬਸਕ੍ਰਾਈਬ ਕਰੋ ਕੇਬਲ ਵਨ। ਇਹ ਸਿੰਗਲ ਸਕਰੀਨ, ਟੂ ਸਕਰੀਨਸ ਲਈ ਵੀ ਅਵੇਲੇਬਲ ਹੈ, ਤੁਸੀਂ ਪਾ ਕੇ ਇੱਕ ਵਾਰ ਦੇਖੋ ਜ਼ਰੂਰ, ਤੁਹਾਨੂੰ ਬਹੁਤ ਵਧੀਆ ਲੱਗੂਗਾ। ਕਿਉਂਕਿ ਆਪਾਂ ਵਰਲਡ ਸਿਨੇਮਾ ਦੇਖਦੇ ਹਾਂ, ਆਪਾਂ ਬੰਬੇ ਦਾ ਸਿਨੇਮਾ, ਬਾਲੀਵੁੱਡ ਸਿਨੇਮਾ ਦੇਖਦੇ ਹਾਂ, ਵੈਬ ਸੀਰੀਜ਼ ਦੇਖਦੇ ਹਾਂ, ਜਿਹਦੇ ਵਿੱਚ ਹਿੰਦੀ ਦੇ ਵਿੱਚ ਸਕੈਮ ਤੇ ਇੱਦਾਂ ਦੀਆਂ ਵੱਡੇ ਵੱਡੇ ਟੌਪਿਕਸ 'ਤੇ ਸੀਰੀਜ਼ ਬਣਦੀਆਂ, ਪਰ ਆਪਣੇ Punjab 'ਚ ਹਜੇ ਉਸ ਚੀਜ਼ ਦੀ ਸ਼ੁਰੂਆਤ ਹੋਈ ਹੈ। ਤੇ ਸਾਡੇ ਸਾਰਿਆਂ ਲਈ, ਡਾਇਰੈਕਟਰਸ ਲਈ, ਪ੍ਰੋਡਿਊਸਰ ਲਈ ਬਹੁਤ ਜ਼ਰੂਰੀ ਹੈ ਕਿ ਸਾਡੀ ਆਡੀਅੰਸ ਸਾਨੂੰ ਹੱਲਾਸ਼ੇਰੀ ਦੇਵੇ ਤੇ ਅਸੀਂ ਹੋਰ ਸੋਹਣੀਆਂ ਕਹਾਣੀਆਂ ਤੁਹਾਡੇ ਤੱਕ ਲੈ ਕੇ ਆਈਏ, ਕਿਉਂਕਿ ਆਪਣੀ ਮਦਰ ਟੰਗ 'ਚ, ਆਪਣੀ ਮਾਤਰ ਭਾਸ਼ਾ 'ਚ ਕੰਮ ਕਰਨਾ ਵੀ ਬੜੀ ਖੁਸ਼ੀ ਵਾਲੀ ਗੱਲ ਹੈ, ਮਾਣ ਵਾਲੀ ਗੱਲ ਹੈ ਤੇ ਆਡੀਅੰਸ ਲਈ ਵੀ ਮਾਣ ਵਾਲੀ ਗੱਲ ਹੈ ਕਿ ਇੱਦਾਂ ਦੀਆਂ ਸਟੋਰੀਜ਼ ਆਪਣੇ Punjab ਦੀਆਂ ਆ ਰਹੀਆਂ, ਤਾਂ ਕਿ ਆਪਾਂ ਵੀ ਵਰਲਡ ਲੈਵਲ 'ਤੇ ਇੱਕ ਸਾਹਮਣੇ ਆਈਏ, ਕਿਉਂਕਿ ਜਿੱਦਾਂ ਆਪਣਾ ਮਿਊਜ਼ਿਕ ਹੈ, ਮਿਊਜ਼ਿਕ ਨੂੰ ਬਹੁਤ ਐਪਰੀਸ਼ੀਏਟ ਕੀਤਾ ਜਾਂਦਾ, ਆਪਣੇ ਸਿੰਗਰਸ ਨੂੰ ਐਪਰੀਸ਼ੀਏਟ ਕੀਤਾ ਜਾਂਦਾ। ਮੈਨੂੰ ਲੱਗਦਾ ਐਕਟਰਸ, ਡਾਇਰੈਕਟਰਸ, ਰਾਈਟਰਸ ਵੀ ਯੋਗਿਅਤਾ ਰੱਖਦੇ ਹੈ ਕਿ ਉਹਨਾਂ ਨੂੰ ਵੀ ਮੌਕਾ ਦਿੱਤਾ ਜਾਵੇ।
ਬਹੁਤ ਬਹੁਤ ਧੰਨਵਾਦ ਤੇ ਰੱਬ ਕਰੇ ਬਹੁਤ ਹਿੱਟ ਜਾਵੇ।
Thank you so much, thank you, thank you.
ਇਸ ਸਮੇਂ ਰਵਨੀਤ ਸਾਡੇ ਨਾਲ ਮੌਜੂਦ ਸਨ, ਤਾਂ ਗੱਲਬਾਤ ਕੀਤੀ ਹੈ ਵੈਬ ਸੀਰੀਜ਼ ਨੂੰ ਲੈ ਕੇ। ਤਾਂ ਤੁਸੀਂ ਜ਼ਰੂਰ ਜਾ ਕੇ ਵੈਬ ਸੀਰੀਜ਼ ਦੇਖਣੀ ਹੈ ਤੇ ਆਪਣਾ ਜੋ ਕਮੈਂਟ ਸੈਕਸ਼ਨ ਦੇ ਵਿੱਚ ਦੱਸਣਾ ਹੈ ਕਿ ਤੁਹਾਨੂੰ ਵੈਬ ਸੀਰੀਜ਼ ਕਿਵੇਂ ਦੀ ਲੱਗੀ। Lakkadbaggey ਵੈਬ ਸੀਰੀਜ਼ ਦੀ ਸਕਰੀਨਿੰਗ ਤੇ ਪਹੁੰਚੇ ਨੇ ਗਗਨ ਕੋਕਰੀ, ਇਸ ਸਮੇਂ ਸਾਡੇ ਨਾਲ ਮੌਜੂਦ ਨੇ, ਤਾਂ ਬਾਕਮਾਲ ਸਿੰਗਰ ਨੇ। ਸਤਿ ਸ਼੍ਰੀ ਅਕਾਲ ਸਰ, On Air ਤੇ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਤੇ Lakkadbaggey ਵੈਬ ਸੀਰੀਜ਼ ਦੀ ਅੱਜ ਸਕਰੀਨਿੰਗ ਦੇ ਲਈ ਪਹੁੰਚੇ ਹੋ ਸਰ, ਬਹੁਤ ਓਰੀਜਨਲ ਕੰਟੈਂਟ ਹੈ ਇੱਕ ਪੇਪਰ ਲੀਕ ਸਕੈਮ ਦੇ ਉੱਤੇ ਜੋ ਅੱਜਕੱਲ੍ਹ ਯੂਥ ਬਹੁਤ ਜ਼ਿਆਦਾ ਫੇਸ ਕਰ ਰਿਹਾ ਹੈ, ਤੇ ਕੀ ਕਹਿਣਾ ਚਾਹੋਗੇ?
ਦੇਖੋ ਜੀ, ਪੇਪਰ ਲੀਕ ਜਿਹੜੀ ਆ, ਮੈਨੂੰ ਇੱਥੇ ਆ ਕੇ ਪਤਾ ਲੱਗਿਆ ਵੀ ਪੇਪਰ ਲੀਕ ਤੇ ਆ, ਬੜਾ ਵਧੀਆ ਟੌਪਿਕ ਹੈ ਜੀ। ਤੇ ਸਾਡੇ ਵਾਰੀ ਸਾਨੂੰ ਤਾਂ ਲੱਭਿਆ ਨਹੀਂ ਜੀ ਪੇਪਰ, ਜੇ ਉਦੋਂ ਹੁੰਦਾ, ਹੁਣ ਤਾਂ ਪਰ ਬਹੁਤ ਹੁੰਦੇ ਆ, ਕਾਸ਼ ਸਾਡੇ ਵਾਰੀ ਵੀ ਹੁੰਦੇ ਹੁੰਦੇ, ਅਸੀਂ ਵੀ ਕੁਝ ਨਾ ਕੁਝ ਲੈ ਲੈਂਦੇ ਚੀਜ਼ਾਂ। ਬਟ ਜੋਕਸ ਅਪਾਰਟ, ਪਰ ਬਹੁਤ ਵਧੀਆ ਟੌਪਿਕ ਹੈ ਜੀ। ਤੇ ਮੈਂ ਸਾਗਾ ਨੂੰ ਤੇ ਜਿਹੜਾ ਜਿੰਨੀ ਵੀ ਟੀਮ, ਪ੍ਰੋਡਕਸ਼ਨ ਟੀਮ, ਜਿਨ੍ਹਾਂ ਨੇ ਵੀ ਮਿਹਨਤ ਕੀਤੀ ਹੈ, ਸਾਰਿਆਂ ਨੂੰ ਬੈਸਟ ਵਿਸ਼ੇਸ ਜੀ ਮੇਰੇ ਵੱਲੋਂ।
ਤੇ ਤੁਸੀਂ ਕਿਹਾ ਕਿ ਸ਼ਾਇਦ ਸਾਡੇ ਟਾਈਮ ਦੇ ਵਿੱਚ ਵੀ ਹੁੰਦੇ ਹੁੰਦੇ ਤੇ ਅਸੀਂ ਵੀ ਅੱਗੇ ਵੱਧ ਜਾਂਦੇ, ਇਸ ਗੱਲ ਦੇ ਵਿੱਚ ਕਿੰਨਾ ਯਕੀਨ ਰੱਖਦੇ ਹੋ ਕਿ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਜੋ ਇਹੋ ਜਿਹਾ ਸ਼ਾਰਟਕਟ ਯੂਜ਼ ਕਰਦੇ ਨੇ ਉਹ ਕਿੰਨੇ ਅੱਗੇ ਪਹੁੰਚ ਜਾਂਦੇ ਨੇ, ਤੇ ਜਿਹੜਾ ਅੱਛਾ ਬੱਚਾ ਹੁੰਦਾ ਜੋ ਸੱਚਮੁੱਚ ਦੇ ਵਿੱਚ ਮਿਹਨਤ ਕਰਦਾ ਉਹ ਸਾਰੀ ਉਮਰ ਮਿਹਨਤ ਕਰਦਾ ਰਹਿ ਜਾਂਦਾ?
ਨਹੀਂ, ਉਹ ਤਾਂ ਮੈਂ ਜੋਕ ਕੀਤਾ ਸੀਗਾ ਜੀ, ਵੈਸੇ ਹਾਸੇ ਨਾਲ ਕਿਹਾ ਸੀ, ਪਰ ਹਾਂਜੀ, ਨਹੀਂ ਦੇਖੋ, ਜਿਹੜਾ ਬੰਦਾ ਮਿਹਨਤ ਕਰਦਾ, ਐਂਡ ਦੂਜੀ ਗੱਲ ਇਹ ਆ ਜੀ, ਮੈਂ ਆਪਾਂ ਲਾਈਫ ਬਾਰੇ ਸੋਚੀਏ ਤੇ ਤੁਹਾਡੇ ਪੜ੍ਹਾਈ ਠੀਕ ਆ, ਕੰਮ ਆਉਂਦੀ ਆ, ਪਰ ਤੁਹਾਡੇ ਅਸਲੀ ਐਕਸਪੀਰੀਅੰਸ ਜਦੋਂ ਤੁਸੀਂ ਦੁਨੀਆ ਦੇ ਵਿੱਚ ਵਿਚਰਦੇ ਹੋ ਨਾ, ਉਹ ਕਈ ਵਾਰੀ ਪੜ੍ਹਾਈ ਤੋਂ ਵੱਖਰੇ ਨੇ।
ਪਰ ਸੱਚ ਵੀ ਹੈ।
ਸੋ ਪੜ੍ਹਾਈ ਦਾ ਭੂਤ ਸਵਾਰ ਹੋਣਾ ਚਾਹੀਦਾ, ਪਰ ਇੰਨਾ ਵੀ ਨਹੀਂ ਹੋਣਾ ਚਾਹੀਦਾ ਕਿ ਤੁਸੀਂ ਦੁਨੀਆਦਾਰੀ ਦੀ ਕੁਛ ਚੀਜ਼ ਹੀ ਨਾ ਸਿੱਖੋ। ਤੇ ਸੋ ਲੋਕਾਂ ਨਾਲ ਵਿਚਰਨਾ ਇੱਕ ਅਲੱਗ ਚੀਜ਼ ਆ, ਪੜ੍ਹਾਈ ਇੱਕ ਅਲੱਗ ਚੀਜ਼ ਆ। ਪੜ੍ਹਾਈ ਜ਼ਰੂਰੀ ਆ, ਪਰ ਲੋਕਾਂ ਨਾਲ ਵਿਚਰਨਾ ਆਉਣਾ ਚਾਹੀਦਾ ਤੁਹਾਨੂੰ, ਗਰੀਬੀ ਦੇਖਣੀ ਆਉਣੀ ਚਾਹੀਦੀ ਆ, ਫਿਰ ਮਿਹਨਤ ਆਉਣੀ ਚਾਹੀਦੀ ਆ। ਇਹ ਚੀਜ਼ਾਂ ਬਹੁਤ ਇੰਪੋਰਟੈਂਟ ਨੇ। ਸੋ ਪੜ੍ਹਾਈ ਨਾਲ ਇਹ ਆ ਵੀ ਜਿਹੜਾ ਬੰਦਾ ਅਫਸਰ ਬਣ ਜਾਂਦਾ, ਉਹਦੀ ਜ਼ਿੰਦਗੀ ਬਣ ਜਾਂਦੀ ਤੇ ਅਗਾਂਹ ਉਹਦੀਆਂ ਫੈਮਲੀਜ਼ ਦੀ ਵੀ ਜ਼ਿੰਦਗੀ ਬਣ ਜਾਂਦੀ ਹੈ।
ਕੀ ਸੋਚਦੇ ਹੋ ਕਿ ਜਦੋਂ ਇਹ ਵੈਬ ਸੀਰੀਜ਼ ਲੋਕ ਦੇਖਣਗੇ ਤੇ ਕਿੰਨਾ ਕੁ ਅਸਰ ਜਿਹੜਾ ਅਸਲ ਜ਼ਿੰਦਗੀ ਦੇ ਵਿੱਚ ਲੋਕਾਂ ਦੇ ਪਵੇਗਾ?
ਅਮ I think topic ਬਹੁਤ ਵਧੀਆ ਜੀ, ਤੇ ਹੋਪਫੁਲੀ ਜੀ ਵਧੀਆ ਅਸਰ ਪਊਗਾ। ਸ਼ਰਾਬ ਸ਼ਰਾਬ ਰੋਕਣ ਦਾ ਵੀ ਬਹੁਤ ਕੁਛ you know ਲੋਕੀ ਬੋਲਦੇ ਵੀ ਆ, ਅਸੀਂ ਗਾਉਂਦੇ ਵੀ ਆ, ਅਸਰ ਉਸਰ ਉਹਦਾ ਠੀਕ ਠਾਕ ਹੀ ਪੈਂਦਾ ਵਾ, ਚੱਲੀ ਤਾਂ ਫੇਰ ਵੀ ਜਾਂਦੀ ਹੈ ਜੀ ਉਹ। ਯਾ।
ਬਹੁਤ ਧੰਨਵਾਦ। ਤਾਂ ਗਗਨ ਕੋਕਰੀ ਇਸ ਸਮੇਂ ਸਾਡੇ ਨਾਲ ਮੌਜੂਦ ਸਨ, Lakkadbaggey ਵੈਬ ਸੀਰੀਜ਼ ਦੀ ਸਕਰੀਨਿੰਗ ਦੇ ਲਈ ਪਹੁੰਚੇ ਨੇ। ਅਵਰ ਬਰਾੜ ਸਾਡੇ ਨਾਲ ਮੌਜੂਦ ਨੇ, ਤਾਂ ਮੁਬਾਰਕਾਂ ਸਭ ਤੋਂ ਪਹਿਲਾਂ ਤੇ ਬਹੁਤ ਸੋਹਣੀ acting.
Thank you very much.
ਲੋਕਾਂ ਦੇ ਨਾਲ ਗੱਲਬਾਤ ਕੀਤੀ, ਬਹੁਤ ਭਰਵਾਂ ਹੁੰਗਾਰਾ ਤੁਹਾਡੀ ਐਕਟਿੰਗ ਨੂੰ ਲੈ ਕੇ ਵੀ ਲੋਕ ਦੇ ਰਹੇ ਨੇ, ਤੇ ਕਿਵੇਂ ਦਾ ਲੱਗਿਆ ਅੱਜ ਜਦੋਂ ਬਿਗ ਸਕਰੀਨ ਦੇ ਉੱਤੇ ਆਪਣੇ ਆਪ ਨੂੰ ਦੇਖਿਆ?
ਬਸ ਹੁਣ ਮਜ਼ਾ ਆਬਵੀਅਸਲੀ ਆਉਂਦਾ ਜੀ, ਜਦੋਂ ਤੁਹਾਨੂੰ ਇਹ ਆਪਣੇ ਵੱਡੇ ਸਕਰੀਨ ਤੇ ਦੇਖਦੇ ਹੋ ਤੁਸੀਂ। ਆਪਾਂ ਬਚਪਨ 'ਚ ਫਿਲਮਾਂ ਦੇਖਦੇ ਸੀਗੇ ਤੇ ਬਹੁਤ ਵੱਡੀ ਗੱਲ ਹੁੰਦੀ ਹੈ ਤੁਹਾਡੇ ਲਈ। ਬਿਗ
ਅਵਰ, ਕਿੰਨਾ ਕੁ ਚਾਅ ਚੜਿਆ ਹੋਇਆ ਸੀਗਾ ਜਦੋਂ ਬੈਠੇ ਹੋ ਆ ਕੇ ਥੀਏਟਰ ਦੇ ਵਿੱਚ? ਉਸ ਤੋਂ ਪਹਿਲਾਂ ਕਿੰਨਾ ਕੁ ਚਾਅ ਸੀ ਤੇ ਕਿਤੇ ਨਾ ਕਿਤੇ ਨਰਵਸਨੈਸ ਵੀ ਹੁੰਦੀ ਹੈ ਕਿ ਲੋਕਾਂ ਨੂੰ ਪਤਾ ਨਹੀਂ ਕਨਸੈਪਟ ਕਿਵੇਂ ਦਾ ਲੱਗੇਗਾ, ਤੇ ਉਸ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਅ ਆਜੋ ਬੇਬੇ ਜੀ। ਮੈਂ ਐਕਚੁਅਲੀ
ਤੁਹਾਡੇ ਮਦਰ ਵੀ ਨੇ ਨਾਲ।
ਨਹੀਂ, ਇਹ ਬਸ ਮੈਂ ਹਾਂ, ਬੇਬੇ ਹੀ ਮੰਨੋ ਤੁਸੀਂ।
ਹਾਂ, ਮੇਰੀ ਬੇਬੇ ਨੇ।
ਇਹ ਕਾਕਾ ਕੌਤਕੀ ਬਾਈ ਦੇ ਮਦਰ ਨੇ, ਉਹ ਆਰਟਿਸਟ ਸੀਗੇ, ਉਹ ਗੁਜ਼ਰ ਗਏ, ਉਹਨਾਂ ਦੇ ਮਦਰ ਨੇ। ਤੇ ਐਕਚੁਅਲੀ ਗੱਲ ਇਹ ਆ ਜਿਹੜੀ ਤੁਸੀਂ ਸਵਾਲ ਕੀਤਾ ਹੈਗਾ ਕਿ ਅ, ਚਾਅ ਤਾਂ ਇਹ ਹੁੰਦਾ ਜੀ ਸਾਨੂੰ, ਅਸੀਂ ਜਦੋਂ ਕੰਮ ਕਰਦੇ ਹਾਂ ਚਾਅ ਮੇਰੇ ਹਿਸਾਬ ਨਾਲ ਉਦੋਂ ਜ਼ਿਆਦਾ ਚੜ੍ਹਦਾ। ਉਹ ਤੋਂ ਬਾਅਦ ਜਿਸ ਸਮੇਂ ਆਪਾਂ ਸਕਰੀਨ ਤੇ ਆ ਜਾਂਦੇ ਹਾਂ, ਇਹ ਪਤਾ ਹੁੰਦਾ, ਓਬਵੀਅਸ ਗੱਲ ਹੋ ਜਾਂਦੀ ਹੈ ਨਾ, ਕਿਉਂਕਿ ਸਾਡਾ ਕਰਮ ਹੀ ਇਹ ਆ। ਤਾਂ ਬਾਰ-ਬਾਰ ਚਾਅ ਕਰਕੇ ਮੈਨੂੰ ਲੱਗਦਾ ਵੀ ਫਿਰ ਤੁਸੀਂ ਆਪਦਾ ਜਿਹੜਾ ਕਰਾਫਟ ਆ ਉਹ ਤੁਹਾਡਾ ਖਰਾਬ ਹੋ ਜਾਂਦਾ ਹੈ। ਜੇ ਤੁਸੀਂ ਆਪਦੇ ਆਪ ਨੂੰ ਮੇਨਟੇਨ ਕਰਕੇ ਰੱਖੋਗੇ, ਤੁਸੀਂ ਅ, ਇੱਕ ਅ, ਮਤਲਬ ਸਟੇਬਲ ਰਹੋਗੇ ਤਾਂ ਜ਼ਿਆਦਾ ਅ, ਅੱਛੀ ਲੱਗਦੀ ਹੈ ਉਹ ਗੱਲ।
ਤੁਸੀਂ ਅਵਰ ਦੀ ਐਕਟਿੰਗ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਬਹੁਤ ਬਾਕਮਾਲ, ਬਾਕਮਾਲ ਐਕਟਿੰਗ ਹੈ, ਕਿਉਂਕਿ ਮਤਲਬ ਐਕਟਰ ਦੇ ਅੰਦਰ ਹੁੰਦੀ ਹੈ ਇਹ ਚੀਜ਼, ਹੈ ਨਾ? ਹਾਂ, ਤੇ ਜਦੋਂ ਉਹਦੀ ਪ੍ਰੋਜੈਕਸ਼ਨ ਅਸੀਂ ਵੇਖਦੇ ਹਾਂ ਤੇ ਫਿਰ ਸਾਨੂੰ ਪਤਾ ਲੱਗਦਾ ਕਿ ਸਾਡਾ ਮੁੰਡਾ ਇਹ ਕੁਛ ਕਰ ਰਿਹਾ ਹੈ।
ਸਾਡਾ ਮੁੰਡਾ ਇੱਥੇ ਤੱਕ ਪਹੁੰਚ ਗਿਆ। ਤੇ ਕਨਸੈਪਟ ਕਿਵੇਂ ਦਾ ਲੱਗਿਆ ਜਿਹੜਾ ਕਿ ਪੇਪਰ ਲੀਕ ਸਕੈਮ ਨੂੰ ਲੈ ਕੇ?
ਬਹੁਤ ਵੱਖਰਾ ਤੇ ਬਹੁਤ ਹੀ ਜ਼ਰੂਰੀ ਸੀ ਤੇ ਲੋਕਾਂ ਨੂੰ ਇਹਦੇ ਲਈ ਜਾਗਰੂਕ ਕਰਨਾ, ਤੇ ਅਸੀਂ ਜਲਦੀ ਹੀ ਅਗਲੇ ਐਪੀਸੋਡ ਦੇਖਣ ਲਈ ਤਤਪਰ ਰਹਾਂਗੇ।
ਤੇ ਇੱਕ ਇੰਟਰਸਟ ਜੋ ਹੈ ਬਹੁਤ ਜ਼ਿਆਦਾ ਅਵਰ ਕ੍ਰੀਏਟ ਹੋ ਗਿਆ ਹੁਣ ਜਦੋਂ ਦੋ ਐਪੀ- ਅ, ਤਿੰਨ ਐਪੀਸੋਡ ਤੁਹਾਡੇ ਆ ਚੁੱਕੇ ਨੇ ਤੇ ਬਾਕੀ ਤਿੰਨ ਦੇ ਲਈ ਲੋਕ ਹੁਣ ਬੇਸਬਰੇ ਹੋ।
ਹਾਂਜੀ ਹਾਂਜੀ, ਉਹ ਲੋਕਾਂ ਦਾ ਹੁੰਗਾਰਾ ਤਾਂ ਮਿਲ ਰਿਹਾ ਓਬਵੀਅਸਲੀ, ਤੇ ਆਪਾਂ ਇੰਤਜ਼ਾਰ 'ਚ ਹਾਂ ਲੋਕਾਂ ਦੇ, ਜੋ ਵੀ ਉਹ Review ਕਰਨਗੇ ਆਪਾਂ ਆਪਣੇ ਲਈ ਸਿਰ ਮੱਥੇ ਆ ਉਹ।
ਜੀ, ਬਹੁਤ ਬਹੁਤ ਧੰਨਵਾਦ ਮੈਮ। ਕੁੱਲ ਸਿੱਧੂ ਸਾਡੇ ਨਾਲ ਮੌਜੂਦ ਨੇ, ਤਾਂ ਮੈਮ ਕੀ ਕਹਿਣਾ ਚਾਹੋਗੇ, ਵੈਬ ਸੀਰੀਜ਼ ਦੇਖ ਕੇ ਆਏ ਹੋ ਤੇ ਕਿਵੇਂ ਦਾ ਲੱਗਿਆ?
ਨਹੀਂ, ਬਹੁਤ ਅੱਛੀ, ਬਹੁਤ engaging ਹੈ। ਪਰਫਾਰਮੈਂਸਸ, ਡਾਇਰੈਕਸ਼ਨ, ਮਤਲਬ ਸਾਰਾ ਕੁਝ, ਬੈਕਗ੍ਰਾਉਂਡ ਮਿਊਜ਼ਿਕ ਜੋ ਕਹੀਏ ਸਭ ਬਹੁਤ ਕਮਾਲ ਹੈ। ਮਤਲਬ ਦੋ ਐਪੀਸੋਡਸ ਅਸੀਂ ਸਾਰਿਆਂ ਨੇ ਦੇਖੇ ਅ, ਪਰ ਉੱਠ ਨਹੀਂ ਪਾਏ। ਵਧੀਆ ਸੀ ਬਹੁਤ ਕੰਟੈਂਟ।
ਕਨਸੈਪਟ ਕਿਵੇਂ ਦਾ ਲੱਗਿਆ ਕਿ ਜੋ ਪੇਪਰ ਲੀਕਸ ਹੈ, ਬਹੁਤ ਫਰੈਸ਼ ਤੇ ਬਹੁਤ
ਹਾਂ ਹਾਂ ਬਿਲਕੁਲ ਡਿਫਰੈਂਟ। ਔਰ ਕੇਬਲ ਵਨ ਅਸੀਂ ਦੇਖ ਹੀ ਰਹੇ ਹਾਂ ਕਿ ਕਿਸ ਤਰ੍ਹਾਂ ਦਾ ਕੰਟੈਂਟ ਲਾਈਨ ਵਾਈਜ਼ ਆ ਰਿਹਾ ਹੈ ਨਾ, ਔਰ ਹਲੇ ਬਹੁਤ ਕੁਝ ਹੋਰ ਹੈ। ਸੋ ਚੰਗੀ ਗੱਲ ਆ, ਚੇਂਜ ਆਉਣਾ ਚਾਹੀਦਾ ਸੀ ਔਰ ਅ, ਚੰਗਾ ਚੇਂਜ ਆਇਆ, ਇਹ ਉਦੋਂ ਵੀ ਜ਼ਿਆਦਾ ਵਧੀਆ ਗੱਲ ਆ।
ਪਰਸਨਲੀ ਕਿਵੇਂ ਕੀ ਸੋਚਦੇ ਹੋ ਕਿ ਅਜਿਹੇ ਕਨਸੈਪਟ ਜੋ ਨੇ ਇੰਨੇ ਫਰੈਸ਼, ਇੰਨੇ ਨਿਊ, ਇੰਨੇ engaging ਕਨਸੈਪਟ ਜੋ ਨੇ ਉਹ ਪੰਜਾਬੀ ਇੰਡਸਟਰੀ ਦੇ ਵਿੱਚ ਆਉਂਦੇ ਰਹਿਣੇ ਚਾਹੀਦੇ?
ਹਾਂ, ਮੈਂ ਕਿਹਾ ਬਿਲਕੁਲ ਚੰਗਾ ਚੇਂਜ ਆਇਆ, ਇਹ ਇਹ ਜ਼ਿਆਦਾ ਵੱਡੀ ਗੱਲ ਆ। ਚੇਂਜ ਅਸੀਂ ਭਾਲਦੇ ਸੀ, ਪਰ ਜੇ ਉਹ ਵਧੀਆ ਆਇਆ ਤਾਂ ਹੋਰ ਚੰਗੀ ਗੱਲ ਆ।
ਚਲੋ, ਜਾਂਦੇ ਜਾਂਦੇ ਦਸ ਵਿੱਚੋਂ ਇੱਕ ਵਾਰ ਰੇਟਿੰਗ ਦੇ ਜਾਓ।
ਨਹੀਂ ਨਹੀਂ, ਦਸ ਵਿੱਚੋਂ ਦਸ, ਬਹੁਤ ਅੱਛੀ ਹੈ, ਬਹੁਤ ਅੱਛੀ ਹੈ।
ਕਿਵੇਂ ਦੀ ਲੱਗੀ?
ਬਹੁਤ ਵਧੀਆ ਮੈਮ, ਬਹੁਤ ਅੱਛੀ।
ਕਿਵੇਂ ਦਾ ਟੌਪਿਕ ਜੋ ਹੈ ਪੇਪਰ ਲੀਕ ਸਕੈਮ ਨੂੰ ਲੈ ਕੇ ਚੂਜ਼ ਕੀਤਾ ਗਿਆ, ਉਸ ਨੂੰ ਲੈ ਕੇ?
ਨਹੀਂ, ਬਹੁਤ ਅੱਛਾ ਟੌਪਿਕ ਹੈ ਔਰ ਮੇਰੇ ਖਿਆਲ 'ਚ ਵੀ ਅ, ਪੰਜਾਬੀ ਦੇ ਵਿੱਚ ਹਾਲੇ ਤੱਕ ਇਸ ਟੌਪਿਕ ਤੇ ਕੁਝ ਬਣਿਆ ਨਹੀਂ ਸੀ ਔਰ ਅੱਜ ਹੀ ਆਪਣੇ।
ਬਹੁਤ ਬਹੁਤ ਜੀ, ਬਹੁਤ ਬਹੁਤ ਧੰਨਵਾਦ।
Thank you ma'am.
ਮੈਮ, ਕਿਵੇਂ ਦੀ ਲੱਗੀ ਵੈਬ ਸੀਰੀਜ਼?
ਬਹੁਤ ਵਧੀਆ ਜੀ।
ਜੋ ਟੌਪਿਕ ਚੂਜ਼ ਕੀਤਾ ਗਿਆ ਪੇਪਰ ਲੀਕ ਸਕੈਮ ਨੂੰ ਲੈ ਕੇ, ਉਸ ਨੂੰ ਲੈ ਕੇ?
ਹਾਂਜੀ, ਬਹੁਤ ਵਧੀਆ ਟੌਪਿਕ ਆ।
ਮੈਨੂੰ ਲੱਗਦਾ ਐਵੇਂ ਦੇ ਟੌਪਿਕ ਤੇ ਵੈਬ ਸੀਰੀਜ਼ ਜਾਂ ਫਿਲਮਾਂ ਬਣਨੀਆਂ ਚਾਹੀਦੀਆਂ।
ਜੀ, ਬਹੁਤ ਬਹੁਤ ਧੰਨਵਾਦ। ਸਰ, ਕਿਵੇਂ ਦੀ ਲੱਗੀ ਵੈਬ ਸੀਰੀਜ਼?
ਬਹੁਤ ਅੱਛਾ ਜੀ।
ਟੌਪਿਕ ਕਿਵੇਂ ਦਾ ਲੱਗਿਆ?
ਨਿਊ ਆ, ਫਰੈਸ਼ ਹੈ ਬਹੁਤ।
ਸਰ, ਕਿਵੇਂ ਦੀ ਲੱਗੀ?
ਵਧੀਆ ਲੱਗੀ, ਵਧੀਆ ਲੱਗੀ।
ਹੋਰ ਵੀ ਆਪਾਂ ਗੱਲਬਾਤ ਕਰਦੇ ਹਾਂ ਵੈਬ ਸੀਰੀਜ਼ ਨੂੰ ਲੈ। ਰਵਨੀਤ ਮੈਮ, ਕਿਵੇਂ ਦਾ? ਨਹੀਂ, ਹੁਣ Review ਵੀ ਲੈਣਾ ਤੁਹਾਡਾ।
ਤੁਸੀਂ Review ਦਓਗੇ?
ਬਹੁਤ ਅੱਛੀ, ਬਹੁਤ ਅੱਛਾ ਟੌਪਿਕ ਹੈ ਤੇ ਤੁਹਾਡੀ ਐਕਟਿੰਗ ਬਾ ਕਮਾਲ।
Thank you ਜੀ, thank you so much. ਬਸ ਇਦਾਂ ਹੀ ਕਿਰਦਾਰ ਆਡੀਅੰਸ ਨੂੰ ਪਸੰਦ ਆਉਂਦੇ ਰਹਿਣ, ਹਨਾ।
ਆਪਾਂ ਆਡੀਅੰਸ ਦੇ ਨਾਲ ਹੀ ਗੱਲਬਾਤ ਕਰ ਰਹੇ ਹਾਂ, ਆਡੀਅੰਸ ਬਹੁਤ ਪੋਜ਼ਿਟਿਵ Review ਦੇ ਰਹੀ ਹੈ। ਸਰ, ਕਿਵੇਂ?
ਬਹੁਤ ਵਧੀਆ ਲੱਗੀ।
ਸਰ, ਕਿਵੇਂ ਦੀ?
ਅੱਛੀ ਆ ਜਿਹੜੀ ਵੈਬ ਸੀਰੀਜ਼ ਬਣੀ ਆ, ਜਿਵੇਂ ਅੱਜ ਦੇ ਜ਼ਮਾਨੇ ਜੋ ਕਰੰਟ ਟੌਪਿਕ ਮੈਂ ਕਹੂੰਗਾ ਉਸ ਚੀਜ਼ ਨੂੰ ਟੱਚ ਕਰਦਾਗਾ ਇਹ, ਤੇ ਜਿਹੜੇ ਸਾਰੇ ਆਰਟਿਸਟ ਆ ਉਹਨਾਂ ਨੇ ਵੀ ਬਹੁਤ ਵਧੀਆ ਕੰਮ ਕੀਤਾ ਇਹਦੇ ਵਿੱਚ, ਤੇ ਕੁੱਲ ਮਿਲਾ ਕੇ ਵੀ ਬਹੁਤ ਵਧੀਆ ਜਦੋਂ ਤੱਕ ਹਜੇ ਤੱਕ ਜਿੰਨੀ ਹੋਈ ਹੈ ਜੀ।
ਹੋਣਾ ਚਾਹੀਦਾ, ਇਹ ਚੀਜ਼ ਜ਼ਰੂਰ ਹੋਣੀ ਚਾਹੀਦੀ ਹੈ, ਚੰਗੀ ਲੱਗੀ।
ਇਹੋ ਅਜਿਹਾ ਟੌਪਿਕ ਆਣਾ ਕਿੰਨਾ ਕੁ ਜ਼ਰੂਰੀ ਸਮਝਦੇ ਹੋ ਕਿ ਅਜਿਹਾ ਟੌਪਿਕ Punjabi ਇੰਡਸਟਰੀ?
ਹਰ ਇੱਕ ਟੌਪਿਕ ਨਵਾਂ ਹੋਵੇ, ਹਰ ਇੱਕ ਟੌਪਿਕ ਨਵਾਂ ਹੋਵੇ।
ਤੇ ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਜੀ ਮੂਵੀ, ਟੌਪਿਕ ਬਹੁਤ ਵਧੀਆ ਜੀ, ਬਹੁਤ ਅੱਛੀ ਹੈ, ਚੰਗੀ ਸੇਧ ਦੇਣ ਵਾਲੀ ਮੂਵੀ ਹੈ ਜੀ।
ਐਜ਼ ਅ ਯੂਥ ਤੁਹਾਨੂੰ ਕਿਵੇਂ ਦੀ ਲੱਗੀ?
ਬਹੁਤ ਵਧੀਆ ਲੱਗੀ ਜੀ ਮੈਨੂੰ ਤਾਂ ਜੀ।
ਤੇ ਕੀ ਸੁਨੇਹਾ ਮਿਲਦਾ ਹੈ ਇਸ ਵੈਬ ਸੀਰੀਜ਼
ਇਹ ਤੋਂ ਸੁਨੇਹਾ ਮਿਲਦਾ ਜੀ, ਮਤਲਬ ਕੋਈ ਆਪਾਂ ਨੂੰ ਲਾਲਚ ਨਹੀਂ ਕਰਨਾ ਚਾਹੀਦਾ, ਮਤਲਬ ਕੋਈ ਗਲਤ ਕੰਮ ਨਹੀਂ ਕਰਨੇ ਚਾਹੀਦੇ।
ਬਹੁਤ ਬਹੁਤ ਧੰਨਵਾਦ। ਸਰ, ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਜੀ, ਬਹੁਤ।
ਸਰ, ਕੀ ਕਹਿਣਾ ਚਾਹੋਗੇ?
ਬਹੁਤ ਸੋਹਣੀ ਹੈ ਜੀ, ਸਾਰੇ ਦੇਖੋ ਜਰੂਰ ਡਾਊਨਲੋਡ ਕਰਕੇ।
ਰੇਟਿੰਗ ਕਿੰਨੀ ਦੇਣੀ?
ਕਿੰਨੇ ਚੋਂ ਕਿੰਨ ਮਤਲਬ ਕਿੰਨੇ ਚੋਂ ਦੇਣੀ ਹੈ?
ਦਸ ਵਿੱਚ।
ਦਸ ਚੋਂ ਦਸ।
ਬਹੁਤ ਬਹੁਤ ਧੰਨਵਾਦ। ਤੇ ਸਰ, ਕਿਵੇਂ?
ਯੂਨੀਕ।
ਸਰ, ਕਿੰਨੀ ਰੇਟਿੰਗ?
ਦਸ ਚੋਂ ਦਸ ਹੀ ਦਊਂਗਾ ਮੈਮ, ਬਹੁਤ ਸੋਹਣਾ ਕੰਮ ਕੀਤਾ।
ਸਰ, ਕੀ ਕਹਿਣਾ?
ਬਹੁਤ ਵਧੀਆ ਕਨਸੈਪਟ ਹੈ ਜੀ, ਬਿਲਕੁਲ ਨਵਾਂ ਮੈਟਰ ਹੈ ਤੇ ਸਟੂਡੈਂਟਾਂ ਵਾਸਤੇ ਤਾਂ ਬਹੁਤ ਨੌਲੇਜੇਬਲ ਹੈਗਾ, ਦੇਖਣੀ ਚਾਹੀਦੀ ਹੈ ਹਰ ਇੱਕ ਸਟੂਡੈਂਟ ਨੂੰ। Thank you.
ਬਹੁਤ ਬਹੁਤ ਧੰਨਵਾਦ।